ਦੋਸਤੋ, ਅੱਜ 1 ਜੁਲਾਈ 2024 ਦਾ ਦਿਨ ਹੈ ਅਤੇ ਅੱਜ ਤੋਂ ਦੇਸ਼ ਭਰ ਦੇ ਵਿੱਚ ਨਵੇਂ ਤਿੰਨ ਕਾਨੂੰਨ ਲਾਗੂ ਹੋ ਚੁੱਕੇ ਨੇ। ਬ੍ਰਿਟਿਸ਼ ਕਾਲ ਤੋਂ ਚੱਲੇ ਆ ਰਹੇ ਤਿੰਨ ਅਪਰਾਧਿਕ ਕਾਨੂੰਨਾਂ ਨੂੰ ਹੁਣ ਬਦਲ ਦਿੱਤਾ ਗਿਆ ਹੈ, ਜਿਵੇਂ ਕਿ ਇੰਡੀਅਨ ਪੈਨਲ ਕੋਡ, IPC, CrPC ਅਤੇ ਇੰਡੀਅਨ ਐਵੀਡੈਂਸ ਐਕਟ ਸੀਗੇ ਜਿਹੜੇ, ਉਹਨਾਂ ਨੂੰ ਹੁਣ ਬਦਲ ਕੇ ਭਾਰਤੀ ਨਿਆਂ ਸੰਹਿਤਾ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਅਤੇ ਭਾਰਤੀ ਸਬੂਤ ਐਕਟ ਬਣਾ ਦਿੱਤਾ ਗਿਆ ਹੈ। ਦੋਸਤੋ, ਸਰਕਾਰ ਨੇ ਇਹਨਾਂ ਤਿੰਨ ਕਾਨੂੰਨਾਂ ਦੇ ਉੱਪਰ ਕੰਮ ਕਰਨ ਦੇ ਲਈ, ਇਹਨਾਂ ਤਿੰਨ ਕਾਨੂੰਨਾਂ ਦੇ ਮੁਤਾਬਕ ਕੰਮ ਕਰਨ ਦੇ ਲਈ ਪੁਲਿਸ ਅਧਿਕਾਰੀਆਂ ਅਤੇ ਨਿਆਂਇਕ ਅਧਿਕਾਰੀਆਂ ਮਿਲਾ ਕੇ, ਕੁੱਲ ਮਿਲਾ ਕੇ 6 ਲੱਖ ਅਧਿਕਾਰੀਆਂ ਨੂੰ ਸਿਖਲਾਈ ਵੀ ਦੇ ਦਿੱਤੀ ਹੈ। ਦੋਸਤੋ, ਬਦਲੇ ਗਏ ਇਹਨਾਂ ਤਿੰਨ ਕਾਨੂੰਨਾਂ ਦੇ ਵਿੱਚ 356 ਧਾਰਾਵਾਂ ਹੈ। 75 ਧਾਰਾਵਾਂ ਨੂੰ ਬਦਲਿਆ ਗਿਆ ਹੈ, 8 ਨਵੀਂ ਧਾਰਾਵਾਂ ਜੋੜੀਆਂ ਗਈਆਂ ਅਤੇ 22 ਧਾਰਾਵਾਂ ਨੂੰ ਖਤਮ ਕਰ ਦਿੱਤਾ ਗਿਆ ਹੈ। ਵੱਖ-ਵੱਖ ਅਪਰਾਧਾਂ ਦੇ ਨਾਲ ਸੰਬੰਧਿਤ ਬਹੁਤ ਸਾਰੀ ਧਾਰਾਵਾਂ ਇਹੋ ਜਿਹੀਆਂ ਨੇ ਜਿਨ੍ਹਾਂ ਨੂੰ ਬਦਲ ਦਿੱਤਾ ਗਿਆ ਹੈ, ਯਾਨੀ ਜਿਨ੍ਹਾਂ ਦਾ ਨੰਬਰ ਬਦਲ ਗਿਆ ਹੈ। ਦੋਸਤੋ, ਹੁਣ IPC 1860 ਦੀ ਜਗ੍ਹਾ Bharat nyaay sanhita 2023 ਨੇ ਲੈ ਲਈ ਹੈ। ਇਸੇ ਤਰ੍ਹਾਂ CrPC 1973 ਦੀ ਜਗ੍ਹਾ ਹੁਣ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ 2023 ਨੇ ਲੈ ਲਈ ਹੈ ਅਤੇ ਇਸੇ ਤਰ੍ਹਾਂ ਹੀ ਭਾਰਤੀ ਜੋ ਸਬੂਤ ਐਕਟ ਸੀਗਾ 1872 ਵਾਲਾ, ਉਸ ਦੀ ਜਗ੍ਹਾ ਹੁਣ ਨਵਾਂ ਭਾਰਤੀ ਸਬੂਤ ਐਕਟ 2023 ਵੀ ਲਾਗੂ ਹੋ ਚੁੱਕਾ ਹੈ। ਦੋਸਤੋ, ਇਹਨਾਂ ਨਵੇਂ ਕਾਨੂੰਨਾਂ ਦੇ ਮੁਤਾਬਕ ਹੁਣ FIR ਕਿਤੇ ਵੀ ਦਰਜ ਹੋ ਸਕੇਗੀ ਅਤੇ ਜਾਂਚ ਦੀ ਤੁਹਾਨੂੰ ਰਿਪੋਰਟ ਮਿਲੇਗੀ। ਵੱਖ-ਵੱਖ ਰਾਜ ਨੇ ਇੱਕ ਤਰਫਾ ਕੇਸ ਵਾਪਸ ਨਹੀਂ ਲੈ ਸਕਣਗੇ, ਪੀੜਤਾਂ ਨੂੰ ਸੁਣਨਾ ਪਊਗਾ। FIR, case diary, charge sheet, judgement ਸਾਰਾ ਕੁਝ ਹੁਣ ਡਿਜੀਟਲ ਹੋਇਆ ਕਰੇਗਾ। ਤਲਾਸ਼ੀ ਅਤੇ ਜ਼ਬਤੀ ਦੇ ਵਿੱਚ ਵੀਡੀਓ ਤੇ ਆਡੀਓ ਦੀ ਰਿਕਾਰਡਿੰਗ ਜ਼ਰੂਰੀ ਕਰ ਦਿੱਤੀ ਗਈ ਹੈ। ਗਵਾਹਾਂ ਨੂੰ ਆਡੀਓ ਵੀਡੀਓ ਦੇ ਨਾਲ ਬਿਆਨ ਰਿਕਾਰਡ ਕਰਨ ਦਾ ਵਿਕਲਪ ਆਪਾਂ ਕਹਿ ਦਈਏ ਦਿੱਤਾ ਗਿਆ ਹੈ। 7 ਸਾਲ ਜਾਂ ਵੱਧ ਦੀ ਸਜ਼ਾ ਵਾਲੇ ਅਪਰਾਧਾਂ ਦੇ ਵਿੱਚ ਫੋਰੈਂਸਿਕ ਵਿਸ਼ੇਸ਼ੱਗ ਦੇ ਵੱਲੋਂ ਸਬੂਤ ਜੁਟਾਉਣ ਦਾ ਕੰਮ ਜ਼ਰੂਰੀ ਕਰ ਦਿੱਤਾ ਗਿਆ ਹੈ। ਛੋਟੇ-ਮੋਟੇ ਅਪਰਾਧਾਂ ਨੂੰ ਜਲਦੀ ਨਿਪਟਾਉਣ ਦੇ ਲਈ ਸਮਰੀ ਟਰਾਇਲ ਦਾ ਵੀ ਪ੍ਰਾਵਧਾਨ ਕੀਤਾ ਗਿਆ ਹੈ ਅਤੇ ਹੁਣ ਭਗੌੜਿਆਂ ਦੀ ਸੰਪਤੀ ਵੀ ਜ਼ਬਤ ਹੋ ਜਾਵੇਗੀ। ਇਸ ਦੇ ਨਾਲ ਹੀ ਦੋਸਤੋ, ਪੁਲਿਸ ਅਤੇ ਅਦਾਲਤਾਂ ਦੇ ਲਈ ਵੀ ਸਮਾਂ ਸੀਮਾ ਤੈਅ ਕਰ ਦਿੱਤੀ ਗਈ ਹੈ ਕਿ ਫਲਾਣਾ ਅਪਰਾਧ ਵਾਲਾ ਕੇਸ ਇੰਨੇ ਸਮੇਂ ਦੇ ਵਿੱਚ ਖਤਮ ਹੋ ਜਾਵੇਗਾ, ਕਿਉਂਕਿ ਪਹਿਲਾਂ ਆਪਾਂ ਸੁਣਦੇ ਸੀ ਕਿ ਤਾਰੀਖ ਤੇ ਤਾਰੀਖ, ਤਾਰੀਖ ਤੇ ਤਾਰੀਖ ਪੈਂਦੀ ਸੀ ਤੇ ਕੇਸ ਬਹੁਤ ਲੰਬੇ ਲਟਕਦੇ ਸੀ। ਸੋ ਹੁਣ ਉਹ ਸਮਾਂ ਖਤਮ ਹੋ ਚੁੱਕਾ ਹੈ। ਦੋਸਤੋ, ਮੈਜਿਸਟ੍ਰੇਟ ਹੁਣ 14 ਦਿਨ ਦੇ ਵਿੱਚ ਵਿੱਚ ਕੇਸ ਦਾ ਸੰਗਿਆਨ ਲਵੇਗਾ। ਕੇਸ ਜ਼ਿਆਦਾ ਤੋਂ ਜ਼ਿਆਦਾ 120 ਦਿਨਾਂ ਦੇ ਵਿੱਚ ਟਰਾਇਲ ਤੇ ਆ ਜਾਊਗਾ। ਕੇਸਾਂ ਦੇ ਵਿੱਚ ਕਾਗਜ਼ਾਂ ਦੀ ਪ੍ਰਕਿਰਿਆ 30 ਦਿਨ ਦੇ ਵਿੱਚ ਪੂਰੀ ਹੋ ਜਾਊਗੀ। ਟਰਾਇਲ ਪੂਰਾ ਹੋਣ ਪਰ ਅਦਾਲਤ 30 ਦਿਨ ਦੇ ਵਿੱਚ ਵਿੱਚ ਫੈਸਲਾ ਸੁਣਾਊਗੀ। ਇਸ ਦੇ ਨਾਲ ਹੀ ਇੱਕ ਹੋਰ ਵੱਡੀ ਜੋ ਗੱਲ ਹੈਗੀ ਹੈ, ਕਿਉਂਕਿ ਕੋਈ ਵੀ ਜਦੋਂ ਅਪਰਾਧ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਕੇਸ ਦੀ ਸ਼ੁਰੂਆਤ, ਮੁਕੱਦਮੇ ਦੀ ਸ਼ੁਰੂਆਤ FIR ਕਰਨ ਨਾਲ ਹੁੰਦੀ ਹੈ। ਹੁਣ ਸ਼ਿਕਾਇਤ ਦੇਣ ਤੋਂ 3 ਦਿਨਾਂ ਦੇ ਅੰਦਰ ਅੰਦਰ ਪੁਲਿਸ ਨੂੰ FIR ਦਰਜ ਕਰਨੀ ਹੋਊਗੀ। ਨਵੇਂ ਕਾਨੂੰਨ ਦੇ ਮੁਤਾਬਕ FIR ਦਰਜ ਕਰਨਾ ਅਤੇ ਅਦਾਲਤ ਤੱਕ ਕੇਸ ਨੂੰ ਪਹੁੰਚਾਉਣਾ ਸੁਨਿਸ਼ਚਿਤ ਕੀਤਾ ਗਿਆ ਹੈ। ਇਸ ਦੇ ਨਾਲ ਹੀ ਦੋਸਤੋ, ਨਵੇਂ ਕਾਨੂੰਨ ਦੇ ਮੁਤਾਬਕ ਜਬਰ ਜਨਾਹ ਦੇ ਕੇਸ ਦੇ ਵਿੱਚ ਆਰੋਪੀ ਤੇ ਦੋਸ਼ ਸਾਬਤ ਹੋਣ ਤੋਂ ਬਾਅਦ ਉਸ ਨੂੰ ਫਾਂਸੀ ਜਾਂ ਫਿਰ ਉਮਰ ਕੈਦ ਦੀ ਸਜ਼ਾ ਨਿਸ਼ਚਿਤ ਕੀਤੀ ਗਈ ਹੈ ਅਤੇ ਸਮੂਹਿਕ ਜਬਰ ਜਨਾਹ ਦੇ ਕੇਸ ਦੇ ਵਿੱਚ ਦੋਸ਼ ਸਾਬਤ ਹੋਣ ਤੋਂ ਬਾਅਦ ਦੋਸ਼ੀ 20 ਸਾਲ ਦੀ ਸਜ਼ਾ ਜਾਂ ਫਿਰ ਜਿੰਦਾ ਰਹਿਣ ਤੱਕ ਜੇਲ੍ਹ ਦੇ ਵਿੱਚ ਰਹਿਣ ਦੀ ਸਜ਼ਾ ਦਾ ਭਾਗੀਦਾਰ ਹੋਵੇਗਾ। ਮੋਬ ਲਿੰਚਿੰਗ ਦੇ ਮਾਮਲੇ ਦੇ ਵਿੱਚ ਫਾਂਸੀ ਦੀ ਸਜ਼ਾ ਦਿੱਤੀ ਜਾਵੇਗੀ।